ਆਪਾਂ ਨੂੰ ਪਤਾ ਹੈ ਕੇਂਦਰ ਸਰਕਾਰ ਦੇ ਮਨਸ਼ੇ ਬਹੁਤ ਮਾੜੇ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਕੱਲੇ ਨੋਟੀਫਿਕੇਸ਼ਨ ਵਿਡਰਾਅ ਕਰਨ ਤੇ ਆਪਾਂ ਇਹ ਨਹੀਂ ਮੰਨ ਸਕਦੇ ਵੀ ਸਾਡੇ ਉਹ ਚੋਣਾਂ ਕਰਾ ਦੇਣਗੇ। ਇੱਕ ਚਿੰਗਾਰੀ ਬਾਲੀ ਹੈ, ਇਕੱਲੇ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ। ਹਮੇਸ਼ਾ ਜੇ ਤੁਸੀਂ ਦੁਨੀਆ ਦੇ ਇਤਿਹਾਸ ਦੇਖੋਗੇ ਤਾਂ ਕ੍ਰਾਂਤੀ ਕਦੇ ਕਿਸੇ ਸਿਆਸੀ ਪਾਰਟੀ ਨੇ ਨਹੀਂ ਲਿਆਂਦੀ, ਕ੍ਰਾਂਤੀ ਹਮੇਸ਼ਾ ਨੌਜਵਾਨਾਂ ਨੇ ਲਿਆਂਦੀ ਹੈ। ਪੰਜਾਬ ਦੇ ਜਿਹੜੇ ਹੱਕ ਨੇ, ਚਾਹੇ ਪੰਜਾਬ ਦਾ ਪਾਣੀ ਨੇ, ਪੰਜਾਬ ਦੀ ਰਾਜਧਾਨੀ ਹੈ, ਉਹ ਹੱਕਾਂ ਦੀ ਲੜਾਈ ਦੀ ਜਾਗ ਵੀ ਅੱਜ ਪੰਜਾਬ ਯੂਨੀਵਰਸਿਟੀ ਤੋਂ ਲੱਗੀ ਹੈ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਇਹਨਾਂ ਤੁਹਾਡੀ ਨੌਜਵਾਨਾਂ ਦੀ ਪਹਿਲ ਕਦਮੀ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਬਦਲਾਅ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ, ਇੱਕ ਹੱਕਾਂ ਦੀ ਲੜਾਈ ਦਾ ਇੱਕ ਰਾਹ ਪੈਦਾ ਹੋਇਆ ਹੈ। ਤੁਸੀਂ ਇਸ ਸੰਘਰਸ਼ ਦੇ ਵਿੱਚ, ਜੇ ਮੈਂ ਕਹਾਂ ਪੰਜਾਬ ਦੇ ਹੱਕਾਂ ਦੀ ਪਹਿਲੀ ਲੜਾਈ ਜੇ ਤੁਸੀਂ ਜਿੱਤੀ ਹੈ, ਤਾਂ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਨੋਟੀਫਿਕੇਸ਼ਨ ਵਿਡਰਾਅ ਕਰਨ ਦਾ ਕੇਂਦਰ ਤੇ ਦਬਾਅ ਪਾਇਆ ਤੇ ਉਹਨਾਂ ਨੂੰ ਵਿਡਰਾਅ ਕਰਨਾ ਪਿਆ, ਮੈਂ ਸਮਝਦਾ ਇਹ ਪਹਿਲੀ ਜਿੱਤ ਹੈ। ਨਾ ਤਾਂ ਅੱਜ ਤੱਕ ਕੋਈ ਸਿਆਸੀ ਪਾਰਟੀ, ਨਾ ਕੋਈ ਹੋਰ ਐਡੀ ਜਿੱਤ ਪ੍ਰਾਪਤ ਕਰ ਸਕਿਆ। ਇਹ ਤੁਹਾਡੇ ਨੌਜਵਾਨਾਂ ਦੀ ਇਕਜੁੱਟਤਾ ਅਤੇ ਤੁਹਾਡੇ ਨੌਜਵਾਨਾਂ ਦੀ ਭਾਵਨਾ ਦੇ ਅੱਗੇ ਮੈਂ ਸਿਰ ਝੁਕਾਉਣਾ, ਤੁਹਾਨੂੰ ਸਲਾਮ ਕਰਦਾ, ਕਿਉਂਕਿ ਆਪਾਂ ਨੂੰ ਪਤਾ ਹੈ ਕੇਂਦਰ ਸਰਕਾਰ ਦੇ ਮਨਸ਼ੇ ਬਹੁਤ ਮਾੜੇ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਕੱਲੇ ਨੋਟੀਫਿਕੇਸ਼ਨ ਵਿਡਰਾਅ ਕਰਨ ਤੇ ਆਪਾਂ ਇਹ ਨਹੀਂ ਮੰਨ ਸਕਦੇ ਵੀ ਸਾਡੇ ਉਹ ਚੋਣਾਂ ਕਰਾ ਦੇਣਗੇ। ਪਰ ਮੈਂ ਇੱਕ ਜ਼ਰੂਰ ਕਹਿਣਾ ਕਿ ਅੱਜ ਤੁਸੀਂ ਇੱਕ ਚਿੰਗਾਰੀ ਬਾਲੀ ਹੈ, ਇਕੱਲੇ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ। ਹਮੇਸ਼ਾ ਜੇ ਤੁਸੀਂ ਦੁਨੀਆ ਦੇ ਇਤਿਹਾਸ ਦੇਖੋਗੇ ਤਾਂ ਕ੍ਰਾਂਤੀ ਕਦੇ ਕਿਸੇ ਸਿਆਸੀ ਪਾਰਟੀ ਨੇ ਨਹੀਂ ਲਿਆਂਦੀ, ਕ੍ਰਾਂਤੀ ਹਮੇਸ਼ਾ ਨੌਜਵਾਨਾਂ ਨੇ ਲਿਆਂਦੀ ਹੈ। ਕ੍ਰਾਂਤੀ ਦੇ ਵਿੱਚੋਂ ਸਿਆਸੀ ਪਾਰਟੀਆਂ ਨਿਕਲ ਸਕਦੀਆਂ, ਪਰ ਕਦੇ ਸਿਆਸੀ ਪਾਰਟੀ ਕ੍ਰਾਂਤੀ ਨਹੀਂ। ਇਹ ਨੌਜਵਾਨ, ਦੁਨੀਆ ਦਾ ਇਤਿਹਾਸ ਤੁਸੀਂ ਨਿਗਾਹ ਮਾਰ ਲਓ, ਜਿੱਥੇ ਵੀ ਨੌਜਵਾਨ ਤੁਰਿਆ, ਉੱਥੇ ਕ੍ਰਾਂਤੀ ਆਈ ਹੈ ਤੇ ਸਰਕਾਰਾਂ ਦੇ ਮੂੰਹ ਮੋੜੇ ਹੈ। ਸੋ ਅੱਜ ਪੰਜਾਬ ਯੂਨੀਵਰਸਿਟੀ ਤੇ ਜਿਹੜੀ ਇਹ ਬਚਾਓ ਮੋਰਚਾ ਹੈ, ਇਹ ਤੁਹਾਡੀ ਲੜਾਈ ਨੇ ਬਹੁਤ ਦੂਰ ਤੱਕ ਜਾਣਾ ਹੈ। ਪੰਜਾਬ ਦੇ ਜਿਹੜੇ ਹੱਕ ਨੇ, ਚਾਹੇ ਪੰਜਾਬ ਦਾ ਪਾਣੀ ਨੇ, ਪੰਜਾਬ ਦੀ ਰਾਜਧਾਨੀ ਹੈ, ਉਹ ਹੱਕਾਂ ਦੀ ਲੜਾਈ ਦੀ ਜਾਗ ਵੀ ਅੱਜ ਪੰਜਾਬ ਯੂਨੀਵਰਸਿਟੀ ਤੋਂ ਲੱਗੀ ਹੈ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਇਹਨਾਂ ਤੁਹਾਡੀ ਨੌਜਵਾਨਾਂ ਦੀ ਪਹਿਲ ਕਦਮੀ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਬਦਲਾਅ ਪੰਜਾਬ ਦੇ ਵਿੱਚ, ਇੱਕ ਬਹੁਤ ਵੱਡੀ ਕ੍ਰਾਂਤੀ, ਇੱਕ ਹੱਕਾਂ ਦੀ ਲੜਾਈ ਦਾ ਇੱਕ ਰਾਹ ਪੈਦਾ ਹੋਇਆ ਹੈ। ਸੋ ਮੈਂ ਆਪਦੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਜਿੱਥੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਹਰ ਤੁਹਾਡੇ ਸੰਘਰਸ਼ ਵਿੱਚ ਤੁਹਾਡੇ ਨਾਲ ਆ। ਜਿਸ ਤਰ੍ਹਾਂ ਦੀ ਵੀ ਕੋਈ ਸਾਡੀ ਤੁਸੀਂ ਡਿਊਟੀ ਲਗਾਓਗੇ, ਜੋ ਵੀ ਸਾਨੂੰ ਤੁਸੀਂ ਕਦੇ ਵੀ ਬੁਲਾਓਗੇ, ਅਸੀਂ ਤੁਹਾਡੇ ਵਾਸਤੇ ਹਾਜ਼ਰ ਹਾਂ। ਤੇ ਮੈਂ ਵੀ ਇੱਕ ਸਟੂਡੈਂਟ ਹੋਣ ਦੇ ਨਾਤੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਹੈ, ਮੈਨੂੰ ਵੀ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ ਕੇਂਦਰ ਦੀ, ਉਹ ਸਿਆਸਤ ਦੇ ਨਾਲ ਨਾਲ ਐਜੂਕੇਸ਼ਨ ਦਾ, ਹਰ ਸੰਸਥਾ ਦਾ ਭਗਵਾਂਕਰਨ ਕਰਨ ਜਾ ਰਹੀ ਹੈ। ਤੇ ਅੱਜ ਤੁਸੀਂ ਇੱਥੇ ਜਿੱਤ ਪ੍ਰਾਪਤ ਕਰਕੇ ਉਹਨਾਂ ਦੇ ਇਸ ਰੱਥ ਨੂੰ ਵੀ ਥੰਮੋਗੇ, ਇਹ ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ।